ਉਧਰ ਲੱਖਾ ਪੱਤਰਕਾਰਾਂ ਨੂੰ ਧਮਕੀਆਂ ਦੇਈ ਜਾਂਦਾ, ਪੱਤਰਕਾਰਾਂ ਨੂੰ ਕਹਿੰਦਾ ਤੁਹਾਨੂੰ ਘੇਰ ਲਾਂਗੇ, ਤੁਹਾਨੂੰ ਇਹ ਕਰ ਲਾਂਗੇ, ਤੁਹਾਨੂੰ ਉਹ ਕਰ ਲਾਂਗੇ। ਇਧਰੋਂ ਇਹਦੀਆਂ ਕਤੀੜਾਂ ਜਿਹੜੀਆਂ ਹੈਗੀਆਂ, ਸਿੱਧੀ ਗੱਲ ਮੈਂ ਨਾਮ ਹਮੇਸ਼ਾ ਮੈਂ ਇਹਦਾ ਮੂਤਪਾਲ ਹੀ ਲੈਣਾ ਸਾਲੇ ਦਾ, ਸਿੱਧੀ ਗੱਲ ਆ। ਮੂਤਪਾਲ ਦੀਆਂ ਕਤੀੜਾਂ ਪਹਿਲਾਂ ਕਹਿੰਦੀਆਂ 24 ਨੂੰ ਆ ਜਾਣਾ, 24 ਨੂੰ ਆ ਜਾਣਾ, 24 ਨੂੰ ਆ ਜਾਣਾ। ਬਾਈ ਕਿੱਦਾਂ ਆ ਜਾਣਾ 24 ਨੂੰ? ਹੈ ਕੋਈ ਜਵਾਕਾਂ ਦਾ ਖੇਡ ਪਿਆ ਆ ਨਹੀਂ ਉਹ 24 ਨੂੰ ਆ ਜਾਣਾ। ਬਈ ਹੁਣ ਜੇ ਉੱਥੇ ਸਹੁੰ ਚੱਕਣ ਜਾਣਾ ਸੀਗਾ ਤੇ ਭਾਈ ਸਾਹਿਬ 24 ਨੂੰ ਸਹੁੰ ਚੱਕ ਲੈਣੀ, ਕੱਲ ਹੀ ਬਾਹਰ ਆ ਜਾਣਾ। ਜੇ ਉਹਨਾਂ ਨੇ ਸਹੁੰ ਨਹੀਂ ਚੁਕਾਈ, ਬਾਈ ਉਹ ਹਕੂਮਤ ਆ, ਉਹ ਹਕੂਮਤ ਆ, ਉਹ ਇੰਨੀ ਸੁਖਾਲੀ ਥੋੜੀ ਨਾ ਤੁਹਾਨੂੰ ਸਹੁੰ ਚੱਕਣ ਦਊਗੀ। ਉਹ ਤਾਂ ਚਾਹੁੰਦੀ ਸੀ ਹਕੂਮਤ ਵੀ ਬੰਦੀ ਸਿੰਘਾਂ ਦੇ ਵਿੱਚੋਂ ਦੀ ਜਾਂ ਕੋਈ ਯੋਧਿਆਂ ਦੇ ਵਿੱਚੋਂ ਦੀ ਕੋਈ ਆਵੇ ਤੇ ਉਹਨਾਂ ਦੇ ਲਿਲਕੜੇ ਕੱਢੇ, ਤੇ ਇਹ ਪੈ ਗਏ ਉਹਨਾਂ ਦੇ ਲਿਲਕੜੇ ਕੱਢਣ। ਹੁਣ ਇੱਕ ਵਾਰੀ ਲਿਲਕੜਾ ਕੱਢ ਲਿਆ, ਦੋ ਵਾਰੀ ਕੱਢ ਲਿਆ ਤੇ ਅਗਲੇ ਇੰਨੇ 'ਚ ਤੁਹਾਨੂੰ ਸੀਟਾਂ ਤੇ ਬਿਠਾ ਦੇਣਗੇ, ਗੱਦੀਆਂ ਤੇ ਬਿਠਾ ਦੇਣਗੇ, ਤੁਹਾਨੂੰ ਐਮਪੀ ਬਣਾ ਦੇਣਗੇ। ਇਹ ਤਾਂ ਮਤਲਬ ਹੀ ਨਹੀਂ ਆ। ਕਿਉਂ ਨਹੀਂ ਯੋਧਿਆਂ ਨੇ, ਜਿੰਨੇ ਵੀ ਸੰਘਰਸ਼ੀ ਸਿੰਘ ਬੈਠੇ ਨੇ ਜੇਲ੍ਹਾਂ ਦੇ ਅੰਦਰ, ਉਹਨਾਂ ਨੇ ਕਿਉਂ ਨਹੀਂ ਇਹਨਾਂ ਨੂੰ ਇਹ ਵਾਲਾ ਰਾਹ ਚੁਣਿਆ, ਹਨਾ? ਕਿਉਂ ਨਹੀਂ ਉਹ ਆਏ ਆ ਸੰਵਿਧਾਨਕ ਰਾਹ ਤੇ, ਕਿਉਂ ਨਹੀਂ ਆਏ ਜਾਂ ਆ ਚੋਣਾਂ ਵਾਲੀ ਪ੍ਰਕਿਰਿਆ 'ਚ ਕਿਉਂ ਨਹੀਂ ਆਏ? ਕਿਉਂਕਿ ਇਹਨਾਂ ਨੇ ਰੋਲਣਾ ਜਦੋਂ ਇਹਨਾਂ ਦੇ ਸਾਹਮਣੇ ਝੁਕ ਗਏ। ਅਗਲੇ ਘੱਟੋ ਘੱਟ ਜਥੇਦਾਰ ਹਵਾਰਾ ਹੋ ਗਏ, ਰਾਜੋਆਣਾ ਸਾਹਿਬ ਹੋ ਗਏ, ਹਨਾ, ਭਾਈ ਗੁਰਮੀਤ ਸਿੰਘ ਇੰਜੀਨੀਅਰ ਹੋ ਗਏ, ਭਾਈ ਗੁਰਦੀਪ ਸਿੰਘ ਖਹਿੜਾ ਉਹ ਹੋ ਗਏ, ਹਨਾ, 9 ਜਣੇ ਨੇ, ਉਹਨਾਂ ਚੋਂ ਕੋਈ ਨਹੀਂ ਝੁਕਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਅਸੀਂ ਮਾੜਾ ਜਿਹਾ ਵੀ ਬੈਂਡ ਕੀਤੇ ਇਹਨਾਂ ਨੇ ਰੋਲਣਾ। ਅਗਲੇ ਆਪਣੀ ਟਾਰਚ ਨੇ, ਅੱਜ ਵੀ ਟਾਰਚ ਨੇ। ਇਹ ਝੁਕਿਆ, ਉਹ ਝੁਕਦੇ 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 ਅਗਲਿਆਂ ਨੇ ਕੋਡਾ ਹੀ ਕਰ ਲਏ ਇਹਨਾਂ ਨੂੰ ਸਾਰਿਆਂ ਨੂੰ। ਹੁਣ ਕੱਲ ਜੇ ਇਹਦੀ ਸਹੁੰ ਚੱਕੀ ਜਾਂਦੀ, ਜੇ ਉੱਥੇ ਹੁੰਦਾ ਪ੍ਰੈਜ਼ੈਂਟ, ਸਹੁੰ ਚੱਕੀ ਜਾਂਦੀ, ਸਹੁੰ ਚੱਕਣ ਤੋਂ ਬਾਅਦ ਜਦੋਂ ਲਾਸਟ ਦੇ ਵਿੱਚ ਰਾਸ਼ਟਰਗਾਨ ਚੱਲਦਾ, ਫਿਰ ਰਾਸ਼ਟਰਗਾਨ ਤੇ ਖੜਾ ਹੁੰਦਾ ਜਾਂ ਬੈਠਦਾ? ਸੰਤ ਬਾਬਾ ਜਰਨੈਲ ਸਿੰਘ ਜੀ ਦਾ ਸਰੂਪ ਬਣਾ ਕੇ, ਗਲ 'ਚ ਉਹਨਾਂ ਦਾ ਬਾਣਾ ਪਾ ਕੇ, ਹੈਂ, ਸਿਰ ਤੇ ਉਹਨਾਂ ਦਾ ਗੋਲ ਦਮਾਲਾ ਬੰਨ੍ਹ ਕੇ ਜਦੋਂ ਸੰਸਦ ਦੇ ਵਿੱਚ ਰਾਸ਼ਟਰੀ ਗਾਨ ਚੱਲ ਰਿਹਾ ਹੁੰਦਾ, ਇਹ ਖੜਦਾ ਜਾਂ ਬੈਠਦਾ? ਇਹਦੇ ਚੇਲੇ ਬਸ ਇੰਨਾ ਕੁ ਦੱਸ ਦੇਣ। ਸੰਵਿਧਾਨ ਨੂੰ ਸਲੂਟ ਮਾਰਨੀ ਵੱਖਰੀ ਗੱਲ ਹੈ, ਸੰਵਿਧਾਨ ਮੰਨਣਾ ਵੱਖਰੀ। ਇਹਦੇ ਚੇਲੇ ਕਹੀ ਜਾਂਦੇ, ਕਹਿੰਦੇ ਬਾਈ ਜੀ ਸੰਵਿਧਾਨ ਨੂੰ ਤੁਸੀਂ ਮੰਨਦੇ ਹੋ, ਨਹੀਂ ਮੰਨਦੇ? ਬਾਈ ਤੁਸੀਂ ਕਿਹਾ ਨਾ ਸੰਵਿਧਾਨ ਜਿਹੜਾ ਹੈਗਾ ਉਹ ਕੁਝ ਨਹੀਂ ਕਰਦਾ ਸਿੱਖਾਂ ਦਾ, ਸਹੀ ਚ ਨਹੀਂ ਕਰਦਾ ਸੰਵਿਧਾਨ ਸਿੱਖਾਂ ਦਾ ਕੁਝ। ਸੰਵਿਧਾਨ ਕਹਿੰਦਾ ਸਿੱਖ ਜਿਹੜੀ ਹੈ ਉਹ ਅੱਖਰੀ ਕੌਮ ਹੈ ਹੀ ਨਹੀਂ, ਉਹ ਹਿੰਦੂਆਂ ਦਾ ਹਿੱਸਾ ਆ। ਫਿਰ ਤੁਸੀਂ ਉਸੇ ਸੰਵਿਧਾਨ ਦੀ ਸਹੁੰ ਕਿੱਦਾਂ ਚੱਕ ਲਓਗੇ? ਜਾਂ ਤਾਂ ਫਿਰ ਤੁਸੀਂ ਸੰਵਿਧਾਨ ਦੀਆਂ ਸਾਰੀਆਂ ਗੱਲਾਂ ਮੰਨਦੇ ਹੋ, ਤੁਸੀਂ ਇਸ ਗੱਲ ਤੇ ਐਗਰੀ ਹੋ ਗਏ ਹੋ, ਅੰਮ੍ਰਿਤਪਾਲ ਦੀ ਟੀਮ ਤੇ ਅੰਮ੍ਰਿਤਪਾਲ ਵਾਲੇ ਸਾਰੇ ਇਸ ਗੱਲ ਤੇ ਐਗਰੀ ਹੋ ਗਏ ਨੇ ਕਿ ਸੰਵਿਧਾਨ ਦੇ ਵਿੱਚ ਜਿਹੜਾ ਲਿਖਿਆ ਕਿ ਸਿੱਖ ਹਿੰਦੂਆਂ ਦਾ ਹਿੱਸਾ ਆ, ਫਿਰ ਤਾਂ ਤੁਸੀਂ ਉੱਤੇ ਐਗਰੀ ਹੋ ਗਏ, ਤਾਂ ਹੀ ਤੁਸੀਂ ਉਸ ਸੰਵਿਧਾਨ ਦੀ ਸਹੁੰ ਚੱਕ ਰਹੇ ਹੋ। ਆਪਣਾ ਟਰੈਕ ਵੀ ਉਹ ਆ, ਉੱਥੇ ਰਹੀਏ। ਆ ਜਿਹੜੇ ਹੈਗੀਆਂ ਛੋਟੀਆਂ ਮੋਟੀਆਂ ਐਂਟਰਟੇਨਮੈਂਟ ਮੈਂ ਵੀ ਕਰਦਾ ਰਹਿਣਾ, ਕਮੈਂਟਾਂ 'ਚ ਇਹਨਾਂ ਦੀ ਐਸੀ ਦੀ ਤੈਸੀ ਮੈਂ ਵੀ ਫੇਰਦਾ ਰਹਿਣਾ।